ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਗੱਲ ਕਰਾਂਗੇ Jaswinder bhalla ਦੀ, ਜਿਨ੍ਹਾਂ ਦੀ ਡੈਥ ਹੋ ਗਈ ਏ ਅਜੇ 2 ਦਿਨ ਪਹਿਲਾਂ, ਤੇ ਉਹਨਾਂ ਨੂੰ ਲੈ ਕੇ ਹਰ ਥਾਂ ਤੇ ਜਿਹੜਾ ਹੈ ਚਰਚਾ ਹੁੰਦੀ ਪਈ ਏ। ਉਹਨਾਂ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਨਾਲ ਇੱਥੇ ਕਿਹਾ ਜਾਂਦਾ ਵਾ ਕਿ ਉਹਨਾਂ ਦੇ ਮਰਨ ਤੋਂ ਪਹਿਲਾਂ ਕੀ ਹੋਇਆ। ਇੱਥੇ ਅੱਜ ਤੁਹਾਡੇ ਨਾਲ ਬਹੁਤ ਅਹਿਮ ਕਿਸਮ ਦੀ ਅਪਡੇਟ ਸ਼ੇਅਰ ਕਰਾਂਗੇ। ਤੇ ਇਹ ਨਿਊਜ਼ ਸੁਣ ਕੇ ਮੈਨੂੰ ਬਹੁਤ ਬਹੁਤ ਜ਼ਿਆਦਾ ਅਫਸੋਸ ਹੋਇਆ, ਬਹੁਤ ਅਫਸੋਸ ਲੱਗਿਆ, ਕਿਉਂਕਿ ਮੈਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਇਹਨਾਂ ਦੀ ਡੈਥ ਹੋ ਗਈ ਹੈ। ਤੇ ਲਾਈਕ ਪਹਿਲਾਂ ਅਸੀਂ ਇਹ ਅਪਡੇਟ ਵੇਖ ਲੈਂਦੇ ਹਾਂ, ਫਿਰ ਇਹਦੇ ਤੇ ਮਜ਼ੀਦ ਗੱਲ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਜੇ ਚੰਡੀਗੜ੍ਹ ਢਹਿ ਜੂ, ਪਿੰਡਾਂ ਵਰਗਾ ਤਾਂ ਰਹਿ ਜੂ, ਪਰ ਜੇ ਪਿੰਡ ਹੀ ਢਹਿ ਜੂ ਤਾਂ ਮਗਰ ਕੀ ਰਹਿ ਜੂ? ਇਹ ਗੱਲ ਤੇ ਇਹੋ ਜਿਹੀਆਂ ਬਹੁਤ ਸਾਰੀਆਂ ਹੋਰ ਗੱਲਾਂ ਵਿਅੰਗਾਤਮਕ ਤਰੀਕੇ ਨਾਲ ਕਰਨ ਵਾਲੇ Jaswinder bhalla ਸਾਹਿਬ ਦੁਨੀਆ ਦੇ ਉੱਤੇ ਨਹੀਂ ਰਹੇ। ਖਬਰਾਂ ਸਭ ਨੇ ਪੜ੍ਹ ਲਈਆਂ, ਸਾਰੀ ਜਾਣਕਾਰੀ ਸਭ ਨੂੰ ਮਿਲ ਗਈ ਆ। ਕੁਝ ਘੰਟਿਆਂ ਬਾਅਦ ਉਹਨਾਂ ਦਾ ਸੰਸਕਾਰ ਹੋ ਜਾਣਾ। ਉਸ ਤੋਂ ਬਾਅਦ ਹੈ ਤਾਂ ਸੀ ਹੋਏ ਮਨੁੱਖ ਨੂੰ ਕਿੰਨੇ ਕੁ ਲੋਕ ਚੇਤੇ ਕਰਦੇ ਹੁੰਦੇ ਆ, ਆਪਾਂ ਜਾਣਦੇ ਆ। ਪਰ ਯਕੀਨ ਮੰਨਿਓ, ਭੱਲਾ ਸਾਹਿਬ ਦੇ ਜਾਣ ਤੋਂ ਬਾਅਦ ਦੁੱਖ ਉਵੇਂ ਹੀ ਹੋਇਆ ਜਦੋਂ ਇਹ ਖਬਰ ਪੜ੍ਹੀ, ਜਿਵੇਂ ਸਰਦੂਲ ਸਿਕੰਦਰ ਸਾਹਿਬ ਦੇ ਵਿਛੋੜੇ ਦੀ ਖਬਰ ਜਾਣ ਕੇ ਹੋਇਆ ਸੀ, ਜਿਵੇਂ ਕਿ ਸੁਰਜੀਤ ਬਿੰਦਰਖੀਆ ਸਾਹਿਬ ਦੇ ਜਾਣ ਕਰਕੇ ਹੋਇਆ ਸੀ, ਜਿਵੇਂ ਕਿ ਮਨ ਨੂੰ ਦੁੱਖ ਕੁਲਦੀਪ ਮਾਣਕ ਹੋਰਾਂ ਦੇ ਜਾਣ ਕਰਕੇ ਹੋਇਆ ਸੀ, ਜਿਵੇਂ ਕਿ ਆਪਦੇ ਟੱਬਰ ਦੇ ਕਿਸੇ ਜੀਅ ਦੇ ਜਾਣ ਦੇ ਕਰਕੇ ਹੁੰਦਾ। Jaswinder bhalla ਹੋਰਾਂ ਦੇ ਨਾਲ ਮੇਰੀ ਵੀ ਨੇੜਤਾ ਸੀ ਤੇ ਮੇਰੇ ਵਰਗੇ ਹੋਰ ਬਹੁਤ ਸਾਰੇ ਹਜ਼ਾਰਾਂ ਲੋਕ ਆ ਜਿਹੜੇ ਉਹ ਉਹਨਾਂ ਨੂੰ ਨਿੱਜੀ ਤੌਰ ਦੇ ਉੱਤੇ ਜਾਣਦੇ ਸੀ ਤੇ ਫਿਲਮਾਂ ਦੇ ਕਰਕੇ, ਛਣਕਾਟਿਆਂ ਦੇ ਕਰਕੇ, ਸਕਿੱਟਾਂ ਦੇ ਕਰਕੇ, ਉਹਨਾਂ ਦੇ ਵਿਅੰਗ ਦੇ ਕਰਕੇ ਕਰੋੜਾਂ ਦੀ ਗਿਣਤੀ ਦੇ ਵਿੱਚ punjabi ਭਾਵੇਂ ਲਹਿੰਦੇ ਪੰਜਾਬ 'ਚ ਆ, ਭਾਵੇਂ ਚੜ੍ਹਦੇ ਦੇ ਵਿੱਚ ਆ, ਭਾਵੇਂ ਦੁਨੀਆ ਦੇ ਕਿਸੇ ਹੋਰ ਕੋਨੇ ਦੇ ਵਿੱਚ ਆ, ਉਹ ਜਾਣਦੇ ਸੀ। ਭੱਲਾ ਸਾਹਿਬ ਦੀ ਉਮਰ 65 ਸਾਲ ਸੀ, ਪਰ ਭੱਲਾ ਸਾਹਿਬ ਦੀ ਮੌਤ ਦੇ ਬਾਰੇ ਅਖੀਰ ਦੇ ਉੱਤੇ ਪਤਾ ਲੱਗਾ, ਯਾਨੀ ਕਿ ਮੌਤ ਤੋਂ ਬਾਅਦ ਪਤਾ ਲੱਗਾ ਵੀ ਮੌਤ ਦੇ ਕਾਰਨ ਕੀ ਸੀ।
ਇਹ ਪਰਿਵਾਰ ਦੀ ਸਿਆਣਪ ਆ, ਉਹਨਾਂ ਨੇ ਕਿਸੇ ਕੋਲੇ ਗੱਲ ਨਸ਼ਰ ਨਹੀਂ ਕੀਤੀ। ਆਮ ਤੌਰ ਦੇ ਉੱਤੇ ਜਦੋਂ ਗੱਲ ਨਸ਼ਰ ਹੁੰਦੀ ਆ, ਫਿਰ ਲੋਕ ਪਤਾ ਲੈਣ ਜਾਂਦੇ ਆ, ਫਿਰ ਉਹਦੇ ਬਾਰੇ ਕਈ ਤਰ੍ਹਾਂ ਦੀਆਂ ਪੋਸਟਾਂ ਪੈਂਦੀਆਂ। ਇਹਨਾਂ ਗੱਲਾਂ ਦੇ ਬਾਰੇ ਪਰਿਵਾਰ ਜਾਣਦਾ ਸੀ ਤੇ ਉਹਨਾਂ ਨੇ ਇਸ ਗੱਲ ਨੂੰ ਸਾਂਭ ਕੇ ਰੱਖਿਆ ਵੀ ਸਾਡੇ ਉੱਤੇ ਤਾਂ ਦੁੱਖ ਦੀ ਘੜੀ ਆਈ ਆ, ਅਸੀਂ ਤਾਂ ਇਸ ਵੇਲੇ ਬਿਜ਼ੀ ਹੈਗੇ ਆ, ਰੁਝੇਵੇਂ ਦੇ ਵਿੱਚ ਆ, ਉਹਨਾਂ ਦੀ ਦੇਖਭਾਲ ਕਰਨੀ ਆ, ਪਰ ਹਾਲੇ ਸਾਰਿਆਂ ਦੇ ਕੋਲੇ ਨਸ਼ਰ ਇਹ ਗੱਲ ਨਾ ਕੀਤੀ ਜਾਵੇ। ਮੈਨੂੰ ਲਗਭਗ 1 ਸਾਲ ਪਹਿਲਾਂ ਦਾ ਪਤਾ ਸੀ ਕਿ ਭੱਲਾ ਸਾਹਿਬ ਬਿਮਾਰ ਆ। ਜਿਹੜੇ ਉਹਨਾਂ ਦੇ ਕਲਾਕਾਰ ਸਾਥੀ ਆ, ਮੇਰੇ ਵੀ ਕਈ ਮਿੱਤਰ ਆ, ਪਰ ਉਹ ਮੈਨੂੰ ਦੱਸਦੇ ਹੁੰਦੇ ਸੀ ਕਿ ਭੱਲਾ ਸਾਹਿਬ ਆਹ ਸਥਿਤੀ ਦੇ ਵਿੱਚ ਆ, ਭੱਲਾ ਸਾਹਿਬ ਆਹ ਸਥਿਤੀ ਦੇ ਵਿੱਚ ਆ। ਗਿੱਪੀ ਗਰੇਵਾਲ ਹੋਰਾਂ ਦੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਹੁਣ ਆਪਾਂ ਅਗਲੀ ਫਿਲਮ ਦਸੰਬਰ ਦੇ ਵਿੱਚ ਸ਼ੁਰੂ ਕਰ ਲੈਣੀ ਆ, ਯਾਨੀ ਕਿ ਆ 25 ਦੇ ਵਿੱਚ ਹੀ, ਕੈਰੀ ਔਨ ਜੱਟਾ 4। ਗਿੱਪੀ ਦੀ ਹੀ ਫਿਲਮ ਆ ਜਿਹੜੀ ਉਹ ਛਿੰਦਾ ਛਿੰਦਾ ਨੋ ਪਾਪਾ, ਇਹ ਫਿਲਮ ਆ ਜਿਹੜੀ ਉਹ ਆਖਰੀ ਕੀਤੀ ਸੀ ਭੱਲਾ ਸਾਹਿਬ ਨੇ। ਤੇ ਭੱਲਾ ਸਾਹਿਬ ਦੀ ਜ਼ਿੰਦਗੀ ਦੀ ਪਹਿਲੀ punjabi ਫਿਲਮ ਸੀਗੀ ਦੁੱਲਾ ਭੱਟੀ। ਦੁੱਲਾ ਭੱਟੀ ਉਹਨਾਂ ਨੇ ਜਦੋਂ ਕੀਤੀ ਤਾਂ ਫਿਰ ਉਹਨਾਂ ਨੂੰ ਇਉਂ ਲੱਗਾ ਜੀ ਕਿ ਹੁਣ ਫਿਲਮੀ ਖੇਤਰ ਦੇ ਵਿੱਚ ਗੱਲ ਬਣ ਜਾਣੀ ਆ। ਜੇ ਮੈਂ ਗਲਤ ਨਾ ਹੋਵਾਂ ਤਾਂ 1988 ਤੋਂ ਬਾਅਦ ਇਹ ਫਿਲਮ ਆਈ ਸੀ। 1988 ਦੇ ਵਿੱਚ ਭੱਲਾ ਸਾਹਿਬ ਦਾ ਪਹਿਲਾ ਛਣਕਾਟਾ ਆਇਆ ਸੀ। ਦਰਜਨਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੇ ਐਸੇ ਛਣਕਾਟੇ ਕੀਤੇ, ਐਸੇ ਛਣਕਾਟੇ ਕੀਤੇ, ਤੁਸੀਂ ਮੈਂ ਸਭ ਕੁਝ ਬਰਾਬਰ ਦਾ ਜਾਣਦੇ ਆ। ਪਰ ਮੇਰੇ ਲਈ ਦੋ ਤਿੰਨ ਚਾਰ ਗੱਲਾਂ ਐਸੀਆਂ ਜਿਹੜੀਆਂ ਮੈਂ ਕਦੇ ਭੁੱਲਾਂ ਨਾ ਸ਼ਾਇਦ। ਇੱਥੇ ਗਾਇਕੀ ਖੇਤਰ ਦੇ ਵਿੱਚ, ਕਲਾ ਖੇਤਰ ਦੇ ਵਿੱਚ ਜੋੜੀਆਂ ਬਣਦੀਆਂ ਵੀ ਬੜੀਆਂ ਦੇਖੀਆਂ, ਟੁੱਟਦੀਆਂ ਵੀ ਬੜੀਆਂ ਦੇਖੀਆਂ। ਜਦੋਂ ਜੋੜੀ ਬਣੀ ਹੁੰਦੀ ਹੈ, ਸਿਖਰ ਦੇ ਉੱਤੇ ਹੁੰਦੀ ਆ, ਕੋਈ ਨਾ ਕੋਈ ਵਿਚਾਲੇ ਆਰ ਲਾ ਕੇ ਜਾਂਦਾ ਹੁੰਦਾ ਵੀ ਭਾਈ ਤੈਨੂੰ ਪੈਸੇ ਘੱਟ ਮਿਲਦੇ ਆ, ਉਹਨੂੰ ਵੱਧ ਮਿਲਦੇ ਆ, ਉਹਦੀ ਚੜ੍ਹਾਈ ਤਾਂ ਤੇਰੇ ਕਰਕੇ ਹੀ ਆ, ਤੇਰੇ ਬਿਨਾਂ ਤਾਂ ਉਹਨੇ ਫੇਲ ਹੋ ਜਾਣਾ। ਉਂਗਲ ਉਂਗਲ ਲਾ ਕੇ ਲੋਕ ਤੋੜ ਦਿੰਦੇ ਹੁੰਦੇ ਆ। ਪਰ ਇਹਨਾਂ ਤਿੰਨਾਂ ਨੇ, ਯਾਨੀ ਕਿ Jaswinder bhalla ਨੇ, ਬਾਲ ਮੁਕੰਦ ਸ਼ਰਮਾ ਨੇ ਤੇ ਨੀਲੂ ਨੇ ਜਿਹੜੀ ਸਾਂਝ ਨਿਭਾਈ ਆ, ਇਹ ਵੀ ਇੱਕ ਲਾਮਿਸਾਲ ਆ। ਖਾਸ ਕਰਕੇ ਭੱਲਾ ਸਾਹਿਬ ਤੇ ਬਾਲ ਮੁਕੰਦ ਸ਼ਰਮਾ ਦੀ ਜਿਹੜੀ ਆਪਸ ਦੇ ਵਿੱਚ ਨੇੜਤਾ ਹੁਣ ਤੱਕ ਰਹੀ ਆ, ਕਿਉਂਕਿ ਆਖਰੀ ਵੇਲੇ ਤੱਕ ਇਹ ਪਰਿਵਾਰ ਇੱਕ ਦੂਜੇ ਦੇ ਨੇੜੇ ਰਿਹਾ। ਤੇ ਭੱਲਾ ਸਾਹਿਬ ਨੇ ਮੈਨੂੰ ਇੱਕ ਵਾਰੀ ਇਹ ਗੱਲ ਕਹੀ ਸੀ, ਜਦੋਂ ਅਸੀਂ ਚੱਜ ਦਾ ਵਿਚਾਰ ਕਰਨ ਗਏ ਸੀ, ਉਦੋਂ ਲੁਧਿਆਣੇ 'ਚ ਰਹਿੰਦੇ ਸੀ। 2022 ਦੇ ਵਿੱਚ ਉਹ ਚਲੇ ਗਏ ਸੀ, ਸ਼ਿਫਟ ਹੋ ਗਏ ਜੀ ਮੋਹਾਲੀ ਦੇ ਵਿੱਚ। ਉਹ ਕਹਿੰਦੇ ਜੀ ਮੈਂ ਇਸ ਕਰਕੇ ਉੱਥੇ ਚੱਲਿਆ ਕਿਉਂਕਿ ਬਾਲੇ ਦਾ ਘਰ ਉੱਥੇ ਆ, ਕਿਉਂਕਿ ਸਾਡੀ ਸਾਂਝ ਇੰਨੀ ਗੂੜ੍ਹੀ ਆ। ਮਤਲਬ ਇਹ ਆ ਵੀ ਜੋੜੀ ਨਿਭਾਉਣ ਦੇ ਆ ਵੀ ਤਰੀਕੇ ਹੁੰਦੇ ਆ। ਭਾਵੇਂ ਕਿ ਬਾਲ ਮੁਕੰਦ ਸ਼ਰਮਾ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲ ਆਇਆ, ਉਹ ਇੱਕ ਵੱਡਾ ਅਫਸਰ ਬਣਿਆ ਤੇ ਭੱਲਾ ਸਾਹਿਬ ਕਲਾ ਖੇਤਰ ਨੂੰ ਸਮਰਪਿਤ ਰਹੇ। ਇਹ ਪ੍ਰੋਫੈਸਰ ਵੀ ਰਹੇ ਆ, ਡਾਕਟਰ Jaswinder bhalla ਦੇ ਤੌਰ ਤੇ, ਪਰ ਲੋਕਾਂ ਨੇ ਡਾਕਟਰ ਲਾਤਾ ਤੇ ਕਲਾ ਦੇ ਤੌਰ ਦੇ ਉੱਤੇ ਇਹਨਾਂ ਨੂੰ Jaswinder bhalla ਦੇ ਵਜੋਂ ਪ੍ਰਵਾਨ ਕੀਤਾ। ਮੌਤ ਆ ਜਿਹੜੀ ਉਹ ਸਭ ਨੂੰ ਆਉਣੀ ਆ, ਤੁਹਾਨੂੰ ਵੀ ਆਉਣੀ ਆ, ਮੈਨੂੰ ਵੀ ਆਉਣੀ ਆ। ਪਰ ਗੱਲ ਇਹ ਵੀ ਜਿਹੜੇ ਬੰਦੇ ਨੇ ਕੁਝ ਨਾ ਕੁਝ ਕੀਤਾ ਹੋਵੇ, ਕੁਝ ਨਾ ਕੁਝ ਕਲਾ ਖੇਤਰ ਨੂੰ ਦਿੱਤਾ ਹੋਵੇ, ਉਹਨੂੰ ਲੋਕ ਉਵੇਂ ਹੀ ਚੇਤੇ ਕਰਦੇ ਜਿਵੇਂ ਅੱਜ ਸਾਨੂੰ ਲੱਗਦਾ ਵੀ ਭੱਲਾ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਸੀ, ਸਾਡੇ ਵਿੱਚੋਂ ਵਿਛੜ ਗਏ, ਹੁਣ ਬਹੁਤ ਦੁੱਖ ਲੱਗਾ। 1960 ਦੇ ਵਿੱਚ 4 ਮਈ ਨੂੰ ਇਹ ਪੈਦਾ ਹੋਏ ਸੀ। ਲਗਭਗ 1-1.5 ਸਾਲ ਤੋਂ ਇਹ ਬਿਮਾਰ ਸੀ। ਪਹਿਲਾਂ ਇਹਨਾਂ ਨੂੰ ਸ਼ੂਗਰ ਦੀ ਸਮੱਸਿਆ ਵੀ ਸੀ, ਇਹਨਾਂ ਨੂੰ ਹਾਰਟ ਦੀ ਸਮੱਸਿਆ ਵੀ ਆਈ, ਫਿਰ ਇਹਨਾਂ ਨੂੰ ਬ੍ਰੇਨ ਸਟ੍ਰੋਕ ਵੀ ਹੋਇਆ। ਇਹ ਸਾਰੇ ਮਸਲਿਆਂ ਦੇ ਵਿੱਚੋਂ ਨਿਕਲੇ, ਇਹ ਸਾਰੀਆਂ ਗੱਲਾਂ ਦੇ ਵਿੱਚੋਂ ਨਿਕਲੇ, ਹਾਲਾਤ ਦੇ ਨਾਲ ਲੜੇ ਤੇ ਤੰਦਰੁਸਤੀ ਵੱਲ ਵਧੇ। ਪਰ ਮੌਤ ਤੋਂ 2 ਦਿਨ ਪਹਿਲਾਂ ਇਹਨਾਂ ਨੂੰ ਫਿਰ ਬ੍ਰੇਨ ਦੇ ਵਿੱਚ ਕਲੌਟ ਦੀ ਸਮੱਸਿਆ ਆਈ। ਉਹ ਇੱਕ ਐਸਾ ਅਟੈਕ ਆਇਆ ਜਿਹਦੇ ਕਰਕੇ ਉਹ ਸਾਡੇ ਕੋਲੋਂ ਚਲੇ ਗਏ ਆ। ਮੈਨੂੰ ਨਾ ਬਾਲ ਮੁਕੰਦ ਸ਼ਰਮਾ ਦੀ ਗੱਲ ਜਿਹੜੀ ਹੁਣ ਭਾਵੁਕ ਹੋਏ ਨੇ, ਉਹਨਾਂ ਨੇ ਕਹੀ ਆ ਜਦੋਂ ਮ੍ਰਿਤਕ ਸਰੀਰ ਨੂੰ ਵੇਖਣ ਗਏ ਆ, ਉਹ ਕਹਿੰਦੇ ਵੀ ਮੇਰੇ ਲਈ ਇਹ ਸਭ ਕੁਝ ਹੀ ਸੀ, ਇਸ ਕਰਕੇ ਕਿਉਂਕਿ ਸਾਡੀ ਸਾਂਝ ਐਸੀ ਨਿਭੀ, ਜਦੋਂ ਅਸੀਂ ਵਿਦੇਸ਼ ਦੇ ਵਿੱਚ ਵੀ ਜਾਂਦੇ ਸੀ ਕਦੇ ਇਹ ਨਹੀਂ ਹੋਇਆ ਵੀ ਭਾਈ ਇਹਨਾਂ ਨੇ ਕਿਹਾ ਹੋਵੇ ਜੀ ਕਿ ਇਹ ਮੇਰਾ ਦੂਜੇ ਨੰਬਰ ਦਾ ਸਹਾਇਕ ਕਲਾਕਾਰ ਆ। ਅਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਤੂੰ ਸਾਡਾ ਇੰਜਣ ਆ, ਮੈਂ ਤੇ ਨੀਲੂ ਤੁਹਾਡੇ ਡੱਬੇ ਆ, ਤੇ ਸਾਡਾ ਕੰਮ ਹੈਗਾ ਜੀ ਬਾਲ ਆ ਜਿਹੜੀ, ਜਦੋਂ ਆਪਾਂ ਹਾਕੀ ਖੇਡਦੇ ਆ, ਗੇਂਦ ਆ ਜਿਹੜੀ ਉਹ ਡੀ ਤੱਕ ਪਹੁੰਚਾਉਣਾ, ਡੀ ਦੇ ਵਿੱਚ ਅਸੀਂ ਪਹੁੰਚਾ ਦੇਣੀ, ਗੋਲ ਤੁਸੀਂ ਕਰਨਾ। ਅਸੀਂ ਇਸ ਗੱਲ ਨੂੰ ਵੰਡ ਕੇ ਕੰਮ ਦੇ ਰੂਪ ਦੇ ਵਿੱਚ ਚੱਲੇ ਤੇ ਅੱਜ ਤੱਕ ਸਾਡੀ ਨਿਭੀ ਆਈ ਆ। ਕਦੇ ਰੁਪਈਆਂ ਦੀ, ਕਦੇ ਪੈਸਿਆਂ ਦੀ ਗੱਲ ਹੀ ਨਹੀਂ ਹੋਈ ਕੋਈ। ਕਿੰਨੀ ਸੋਹਣੀ ਗੱਲ ਆ ਇਹ। ਭੱਲਾ ਸਾਹਿਬ ਨੇ ਇੱਕ ਵਾਰੀ ਇਹ ਗੱਲ ਕਹੀ ਸੀ ਜਦੋਂ ਅਸੀਂ ਪ੍ਰੋਗਰਾਮ ਕੀਤਾ ਸੀਗਾ ਚੱਜ ਦਾ ਵਿਚਾਰ। ਉਹ ਕਹਿੰਦੇ ਜੀ ਦੇਖੋ ਜ਼ਿੰਦਗੀ ਦੇ ਵਿੱਚ ਨਾ ਬਹੁਤ ਕੁਝ ਮੈਂ ਸੋਚਿਆ, ਸਮਝਿਆ ਤੇ ਹੰਢਾਇਆ, ਪਰ ਉਹ ਕਹਿੰਦੇ ਵੀ ਜਦੋਂ ਕਾਂਗਰਸ ਦੀ ਸਰਕਾਰ ਸੀ, ਇਹ ਪ੍ਰੋਗਰਾਮ ਦੇ ਵਿੱਚ ਵੀ ਗੱਲਾਂ ਉਹਨਾਂ ਨੇ ਬੋਲੀਆਂ ਹੋਈਆਂ, ਉਹ ਕਹਿੰਦੇ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਅਸੀਂ ਪਟਿਆਲਾ ਦੇ ਵਿੱਚ ਪ੍ਰੋਗਰਾਮ ਕੀਤਾ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਉਹਨਾਂ ਦੇ ਇੱਕ ਸਲਾਹਕਾਰ ਦੇ ਗੱਲ ਲੜ ਗਈ ਸਾਡੇ ਵਾਲੀ। ਉਸ ਤੋਂ ਬਾਅਦ ਸਾਨੂੰ ਕਈ ਤਰ੍ਹਾਂ ਦੇ ਨਾਲ ਠਿੱਠ ਵੀ ਕੀਤਾ ਗਿਆ, ਪਰ ਬਾਅਦ ਦੇ ਵਿੱਚ ਪ੍ਰਸ਼ਾਸਨਿਕ ਅਦਾਰਿਆਂ ਨੇ, ਪ੍ਰਸ਼ਾਸਨ ਨੇ ਜਾਂ ਅਫਸਰਸ਼ਾਹੀ ਨੇ, ਸਿਖਰਲੀ ਅਫਸਰਸ਼ਾਹੀ ਨੇ ਇਸ ਗੱਲ ਦੇ ਉੱਤੇ ਮਾਫੀ ਵੀ ਮੰਗੀ ਵੀ ਭਾਈ ਇਹ ਗਲਤ ਹੋਇਆ, ਭੱਲਾ ਸਾਹਿਬ ਦੇ ਨਾਲ ਇਵੇਂ ਨਹੀਂ ਸੀ ਹੋਣਾ ਚਾਹੀਦਾ। ਤੇ ਨਾਲ ਉਹਨਾਂ ਨੇ ਇੱਕ ਹੋਰ ਵੀ ਗੱਲ ਕਹੀ ਸੀ, ਉਹ ਕਹਿੰਦੇ ਬਾਈ ਟਹਿਣੇ ਇਹ ਗੱਲ ਸੱਚੀ ਆ ਕਿ ਅਸੀਂ ਉਸ ਦੌਰ ਦੇ ਵਿੱਚ ਹੀ ਛਣਕਾਟਿਆਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੇ ਉੱਤੇ ਤੇ ਰਾਜਸੀ ਲੋਕਾਂ ਦੇ ਉੱਤੇ ਕਟਾਕਸ਼ ਕਰਦੇ ਰਹੇ ਆ। ਅੱਜ ਦੀ ਤਰੀਕ ਦੇ ਵਿੱਚ ਇਹੋ ਜਿਹੀ ਗੱਲ ਕੀਤੀ ਹੋਵੇ, ਨਾਲ ਦੀ ਨਾਲ ਲੋਕ ਧਰਨਾ ਲਾ ਕੇ ਬਹਿ ਜਾਂਦੇ ਆ ਵੀ ਭਾਈ ਤੁਸੀਂ ਸਾਡੇ ਮਹਿਬੂਬ ਨੇਤਾ ਦੇ ਬਾਰੇ ਆਹ ਗੱਲ ਕਿਵੇਂ ਕਹੀ ਆ। ਕਿਸੇ ਚੀਜ਼ ਦਾ ਨਾਂ ਲੈ ਕੇ ਬੋਲੋ ਸਹੀ। ਅੱਜ ਕੱਲ੍ਹ ਤਾਂ ਬਹਾਨਾ ਬਣ ਗਿਆ ਵੀ ਭਾਈ ਉਹਦੇ ਬਾਰੇ ਤੂੰ ਐਂ ਗੱਲ ਕਹੀ, ਸਾਡੀ ਭਾਵਨਾ ਭੜਕ ਗਈ ਆ। ਉਹ ਕਹਿੰਦੇ ਜੀ ਅਸੀਂ ਤਾਂ ਇਹ ਸੋਚਦੇ ਵੀ ਛਣਕਾਟਿਆਂ ਦਾ ਦੌਰ ਚੰਗਾ ਸੀ, ਜਦੋਂ ਅਸੀਂ ਤਿੱਖੀ ਸ਼ਬਦਾਵਲੀ ਵੀ ਵਰਤੀ, ਅਸੀਂ ਤਿੱਖੇ ਵਿਅੰਗ ਵੀ ਕੀਤੇ ਤੇ ਭਾਈ ਇਸ ਕਰਕੇ ਅਸੀਂ ਬਚੇ ਰਹੇ। ਅੱਜ ਦੇ ਦੌਰ 'ਚੋਂ ਕਹਿੰਦੇ ਸੀ ਵੀ ਛਣਕਾਟੇ ਕਰਨਾ ਕੋਈ ਸੌਖਾ ਕੰਮ ਨਹੀਂ। ਮੈਂ ਸਵਾਲ ਕੀਤਾ ਸੀ ਵੀ ਕੀ ਛਣਕਾਟੇ ਦੁਬਾਰਾ ਹੋਣਗੇ? ਉਹਨਾਂ ਨੇ ਉਤਸ਼ਾਹ ਦੇ ਵਿੱਚ ਗੱਲ ਕਹੀ ਸੀ ਕਿ ਅਸੀਂ ਹੁਣ ਛਣਕਾਟਾ ਫਿਲਮ ਲੈ ਕੇ ਆਵਾਂਗੇ। ਜੋ ਕੁਝ ਅਸੀਂ ਉਦੋਂ ਕਰਦੇ ਸੀ, ਕਿਉਂਕਿ ਹੁਣ DVD ਨਹੀਂ ਬਣਦੀ, ਕਿਉਂਕਿ ਹੁਣ ਕੈਸਟ ਦਾ ਦੌਰ ਚਲਾ ਗਿਆ, ਹੁਣ ਅਸੀਂ ਸਿਨੇਮੇ ਦੇ ਵਿੱਚ ਛਣਕਾਟਾ ਲੈ ਕੇ ਆਵਾਂਗੇ ਵੱਡੇ ਪਰਦੇ ਦੇ ਉੱਤੇ। ਤੇ ਇਹ ਛਣਕਾਟਾ ਲਿਖਿਆ ਵੀ ਜਾ ਰਿਹਾ ਸੀ। ਬਾਲ ਮੁਕੰਦ ਸ਼ਰਮਾ ਨੇ ਕਿਹਾ ਜੀ ਇਹ ਲਿਖਿਆ ਵੀ ਜਾ ਰਿਹਾ ਸੀ। ਕਹਿਣ ਦਾ ਭਾਵ ਇਹ ਜੀ ਕਿ ਬੰਦਾ ਤੁਰ ਜਾਂਦਾ ਪਰ ਬੰਦੇ ਦੀਆਂ ਯਾਦਾਂ ਰਹਿ ਜਾਂਦੀਆਂ, ਤੇ ਜਿਹੜਾ ਬੰਦਾ ਤੁਰ ਜਾਂਦਾ ਉਹਨੇ ਕੰਮ ਕੈਸੇ ਕੀਤੇ ਆ, ਉਹ ਬੰਦਾ ਸੀ ਕੌਣ, ਉਹ ਬੰਦਾ ਕਰਦਾ ਕੀ ਸੀ, ਕਿਹੋ ਜਿਹਾ ਕਿਰਦਾਰ ਸੀ, ਇਹ ਬੰਦੇ ਨੂੰ ਚੇਤੇ ਹਰ ਕਿਸੇ ਨੂੰ ਗੱਲਾਂ ਆਉਂਦੀਆਂ। ਸੋ ਭੱਲਾ ਸਾਹਿਬ ਦੇ ਜਾਣ ਦੇ ਉੱਤੇ ਅਫਸੋਸ ਸਾਨੂੰ ਸਾਰਿਆਂ ਨੂੰ ਹੀ ਆ, ਪਰ ਮੈਨੂੰ ਚੰਗੀ ਤਰ੍ਹਾਂ ਚੇਤੇ ਆ ਵੀ ਜਦੋਂ 2022 ਦੇ ਵਿੱਚ ਇਹਨਾਂ ਨੇ, ਭੱਲਾ ਸਾਹਿਬ ਨੇ ਮੋਹਾਲੀ ਦੇ ਵਿੱਚ ਸ਼ਿਫਟ ਕੀਤਾ, ਹਾਲੇ ਕੁਝ ਕੁ ਮਹੀਨੇ ਹੋਏ ਸੀ, ਇਹਨਾਂ ਦੇ ਮੋਹਾਲੀ ਵਾਲੇ ਘਰ ਦੇ ਵਿੱਚ ਚੋਰੀ ਹੋ ਗਈ। ਇਹ ਆਪ ਕਿਤੇ ਸ਼ੂਟਿੰਗ ਤੇ ਗਏ ਸੀ, ਇਹਨਾਂ ਦਾ ਪੁੱਤ ਤੇ ਇਹਨਾਂ ਦੀ ਨੂੰਹ ਆ ਜਿਹੜੀ ਉਹ ਪਟਿਆਲੇ ਦੇ ਵੱਲ ਗਏ ਸੀ। ਘਰ ਦੇ ਵਿੱਚੋਂ ਨਕਦੀ, ਘਰ ਦੇ ਵਿੱਚੋਂ ਸੋਨਾ ਤੇ .32 ਦਾ ਰਿਵਾਲਵਰ ਇਹ ਚੋਰ ਚੋਰੀ ਕਰਕੇ ਲੈ ਗਏ।
ਉਸ ਤੋਂ ਬਾਅਦ ਪੁਲਿਸ ਨੇ ਪੜਤਾਲ ਕੀਤੀ। ਜਦੋਂ ਸਖਤੀ ਨਾਲ ਪੜਤਾਲ ਕੀਤੀ ਤੇ ਘਰ ਦੇ ਵਿੱਚ ਕੰਮ ਕਰਨ ਵਾਲਾ ਇੱਕ ਸੇਵਾਦਾਰ ਜਾਂ ਕਹਿ ਦਈਏ ਨੌਕਰ, ਉਹਦੀ ਵਿੱਚ ਮਿਲੀ ਭੁਗਤ ਨਿਕਲੀ। ਯਾਨੀ ਕਿ ਇਉਂ ਵੀ ਜ਼ਿੰਦਗੀ ਦੇ ਵਿੱਚ ਕਈ ਵਾਰ ਉਹਨਾਂ ਨੂੰ ਤਜਰਬੇ ਹੋਏ ਆ। ਚਲੋ ਇਹ ਸਭ ਦੇ ਨਾਲ ਹੀ ਹੁੰਦੇ, ਤਾਂ ਮੈਂ ਵੈਸੇ ਗੱਲ ਸਾਂਝੀ ਕੀਤੀ ਵੀ ਆਹ ਕੁਝ ਵੀ ਸੀ ਜਿਹੜਾ ਕਿ ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ। ਅਸੀਂ ਆਮ ਤੌਰ ਦੇ ਉੱਤੇ ਕਲਾਕਾਰ ਨੂੰ ਨਾ ਸਿਰਫ ਪਰਦੇ ਤੇ ਵੇਖ ਕੇ ਅੰਦਾਜ਼ਾ ਲਾਉਂਦੇ ਵੀ ਇਹ ਇਦਾਂ ਦਾ ਹੈ, ਇਹ ਇਦਾਂ ਦੀ ਹੈ। ਉਹਦੇ ਪਿੱਠ ਪਿੱਛੇ, ਪਰਦੇ ਪਿੱਛੇ ਬਹੁਤ ਕੁਝ ਚੱਲ ਰਿਹਾ ਹੁੰਦਾ। ਉਹ ਉਸ ਮੁਕਾਮ ਦੇ ਉੱਤੇ ਪਹੁੰਚਣ ਲੱਗਿਆਂ ਬਹੁਤ ਕੁਝ ਉਹਨੇ ਹੰਢਾਇਆ ਹੁੰਦਾ। ਅਸੀਂ ਟੀਸੀ ਵੇਖਦੇ ਹਾਂ, ਉਹ ਟੀਸੀ ਵੱਲ ਪਹੁੰਚਿਆ ਕਿਵੇਂ ਆ, ਇਹ ਬਹੁਤ ਘੱਟ ਵੇਖਦੇ ਹਾਂ। ਭੱਲਾ ਸਾਹਿਬ ਦਾ ਜੇਕਰ ਬੱਚੇ ਬੱਚੇ ਨੂੰ ਨਾਂ ਚੇਤੇ ਹੈ ਤੇ ਨਾਂ ਚੇਤੇ ਰਹੂਗਾ, ਇਹਦੇ ਪਿੱਛੇ ਕਾਰਨ ਇਹ ਆ ਕਿ ਉਹਨਾਂ ਨੇ ਕੁਝ ਸਾਲ ਨਹੀਂ, ਕਈ ਦਹਾਕੇ ਲਾਏ ਇਸ ਕੰਮ ਤੇ। ਅੱਜ ਜੇ ਗੁਰਪ੍ਰੀਤ ਘੁੱਗੀ ਦੀਆਂ ਅੱਖਾਂ ਡੁੱਲ੍ਹ ਰਹੀਆਂ ਤੇ ਇਹ ਗੱਲ ਉਹਨਾਂ ਨੇ ਲਿਖੀ ਜਦੋਂ ਮੈਂ ਆਪ ਭਾਵੁਕ ਹੋ ਗਿਆ। ਘੁੱਗੀ ਸਾਹਿਬ ਨੇ ਲਿਖਿਆ ਕਿ ਖੁੱਲ੍ਹੀ ਅੱਖ ਤਾਂ ਸਭ ਖੁਮਾਰੀ ਉਤਰ ਗਈ, ਬੈਠੀ ਸੀ ਜੋ ਨਾਲ ਸਵਾਰੀ ਉਤਰ ਗਈ। ਇਹ ਉਹਨਾਂ ਦੇ ਭਾਵੁਕ ਬੋਲ ਆ। ਜਿਨ੍ਹਾਂ ਨੇ ਇਕੱਠੇ ਬਹਿ ਕੇ ਪ੍ਰੋਗਰਾਮ ਕੀਤੇ ਹੋਣ, ਜਿਨ੍ਹਾਂ ਨੇ ਇਕੱਠੀਆਂ ਫਿਲਮਾਂ ਕੀਤੀਆਂ ਹੋਣ, ਉਹਨਾਂ ਦਾ ਗੱਚ ਭਰਨਾ ਕੁਦਰਤੀ ਆ। ਜੇ ਆਪਾਂ ਬੀਨੂ ਢਿੱਲੋਂ ਦੀ ਗੱਲ ਕਰੀਏ, ਕਰਮਜੀਤ ਅਨਮੋਲ ਦੀ ਗੱਲ ਕਰੀਏ, ਹੋਰ ਕਲਾਕਾਰਾਂ ਦੀ ਗੱਲ ਕਰੀਏ, ਅੱਜ ਸਾਰੇ ਅਫਸੋਸ ਦੇ ਵਿੱਚ ਆ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਇਹ ਗੱਲ ਕਹੀ ਹੈ ਕਿ ਚਾਚਾ ਚਤਰਾ ਕਦੇ ਭੁੱਲੇਗਾ ਨਹੀਂ, ਤੇ ਇਹ ਗੱਲ ਸੱਚੀ ਆ। ਭੱਲਾ ਸਾਹਿਬ, ਅਸੀਂ ਤੁਹਾਨੂੰ ਭੁੱਲਾਂਗੇ ਨਹੀਂ। ਤੁਹਾਡੀਆਂ ਫਿਲਮਾਂ ਦੇ ਡਾਇਲੋਗ ਜਿਹੜੇ ਕਿ ਅੱਜ ਅਖਬਾਰਾਂ ਦੇ ਵਿੱਚ ਛਪੇ ਆ ਵੀ ਤੁਸੀਂ ਕਿਹੜੀ ਫਿਲਮ ਦੇ ਵਿੱਚ ਕਿਹੜੀ ਗੱਲ ਕਹਿ ਕੇ ਲੋਕਾਂ ਦੇ ਬੁੱਲ੍ਹਾਂ ਦੇ ਉੱਤੇ ਚੜ੍ਹ ਗਏ, ਉਹਦੇ ਵਿੱਚ ਇਹ ਵੀ ਆ, ਜੱਟ ਐਂਡ ਜੂਲੀਅਟ ਦੇ ਵਿੱਚ ਜਿਹੜੀ ਤੁਸੀਂ ਗੱਲ ਕਹੀ ਸੀ, ਜੇ ਚੰਡੀਗੜ੍ਹ ਢਹਿ ਜੂ ਪਿੰਡਾਂ ਵਰਗਾ ਤਾਂ ਰਹਿ ਜੂ। ਫਿਰ ਤੁਸੀਂ ਇਹ ਵੀ ਗੱਲ ਕਹੀ ਸੀ ਕਿ ਬੰਜਰ ਜ਼ਮੀਨ, ਜ਼ਮੀਨ ਬੰਜਰ ਤੇ ਔਲਾਦ ਕੰਜਰ, ਰੱਬ ਕਿਸੇ ਨੂੰ ਨਾ ਦੇਵੇ। ਤੁਸੀਂ ਜੱਟ ਏਅਰਵੇਜ਼ ਦੇ ਵਿੱਚ ਇਹ ਵੀ ਗੱਲ ਕਹੀ ਸੀ। ਇਹ ਵੀ ਗੱਲ ਲੋਕਾਂ ਦੇ ਬੁੱਲ੍ਹਾਂ ਦੇ ਉੱਤੇ ਆ। ਮੈਂ ਤਾਂ ਭੰਨ ਦੂੰ ਬੁੱਲ੍ਹਾਂ ਨਾਲ ਅਖਰੋਟ, ਲੋਕ ਤੁਹਾਡੀ ਇਸ ਗੱਲ ਨੂੰ ਵੀ ਨਹੀਂ ਭੁੱਲਣਗੇ। ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਹਾਂ ਰਫੂ ਕਰਵਾ ਕੇ ਪਾਇਆ। ਇਹ ਗੱਲ ਨੂੰ ਲੋਕ ਕਦੇ ਭੁੱਲਣਗੇ ਨਹੀਂ। ਤੁਹਾਡੀ, ਬੀਨੂ ਢਿੱਲੋਂ ਦੀ, ਕਰਮਜੀਤ ਅਨਮੋਲ ਦੀ, ਗੁਰਪ੍ਰੀਤ ਘੁੱਗੀ ਦੀ, BN Sharma ਦੀ ਤੇ ਹੋਰ ਬਹੁਤ ਸਾਰੇ ਕਲਾਕਾਰਾਂ ਦੀ, ਹਾਸੇ ਦੀ ਮੰਡੀ ਵਾਲੇ ਕਲਾਕਾਰਾਂ ਦੀ ਬੜੀ ਵੱਡੀ ਦੇਣ ਆ। ਸਾਡੇ ਰੋਂਦੇ ਹੋਏ punjabi ਸਮਾਜ ਨੂੰ ਤੁਸੀਂ ਹੱਸਣ ਦਾ ਵੱਲ ਸਿਖਾਇਆ। ਤੁਹਾਡੇ ਅਸੀਂ ਧੰਨਵਾਦੀ ਸਾਂ ਵੀ, ਹਾਂ ਵੀ ਤੇ ਰਵਾਂਗੇ ਵੀ। ਤੇ ਮੈਨੂੰ ਗਿੱਪੀ ਦੀ ਇੱਕ ਗੱਲ ਹਮੇਸ਼ਾ ਚੰਗੀ ਲੱਗਦੀ ਆ ਵੀ ਗਿੱਪੀ ਗਰੇਵਾਲ ਨੇ ਜਦੋਂ ਕੈਰੀ ਔਨ ਜੱਟਾ ਕੀਤੀ, ਉਹਨੂੰ ਇਸ ਗੱਲ ਦਾ ਅਹਿਸਾਸ ਸੀ ਕਿ ਮੈਂ ਖੁਦ ਕਿੱਥੇ ਰਹਿਣਾ ਤੇ ਫਿਲਮ ਦਾ ਭਾਰ ਭੱਲਾ ਸਾਹਿਬ ਦੇ ਮੋਢਿਆਂ ਦੇ ਉੱਤੇ ਪਾਉਣਾ, ਬੀਨੂ ਢਿੱਲੋਂ ਦੇ ਮੋਢਿਆਂ ਦੇ ਉੱਤੇ ਪਾਉਣਾ। ਉਹਨੇ ਇਹ ਤਜਰਬਾ ਕੀਤਾ ਤੇ ਉਹ ਇਸ ਤਜਰਬੇ ਦੇ ਵਿੱਚ 100% ਸਫਲ ਵੀ ਹੋਇਆ। ਤੇ ਬਹੁਤ ਸਾਰੇ ਕਲਾਕਾਰ ਅੱਜ ਦੀ ਤਰੀਕ ਦੇ ਵਿੱਚ ਐਸੇ ਆ ਜਿਹੜੇ ਕਹਿੰਦੇ ਜੀ ਹਰ ਫਰੇਮ ਦੇ ਵਿੱਚ ਇਕੱਲਾ ਮੈਂ ਹੀ ਦਿਸਾਂ, ਬਾਕੀ ਛੱਡੋ, ਮੈਂ ਹੀ ਮੈਂ, ਮੈਂ ਹੀ ਮੈਂ, ਸਭ ਕੁਝ ਮੈਂ। ਜਦੋਂ ਤੁਸੀਂ ਦੂਜੇ ਕਲਾਕਾਰ ਨੂੰ ਸਤਿਕਾਰ ਦਿੰਦੇ ਆ, ਉਹਦੇ ਕੱਦ ਦੇ ਮੁਤਾਬਕ ਉਹਨੂੰ ਅੱਗੇ ਕਰਦੇ ਆ, ਕਦੇ ਆਪ ਪਿੱਛੇ ਹੁੰਦੇ ਆ, ਉਦੋਂ ਫਿਰ ਦਰਸ਼ਕ ਨੂੰ ਚੰਗਾ ਲੱਗਦਾ। ਤੇ ਇਸੇ ਕਰਕੇ ਭੱਲਾ ਸਾਹਿਬ ਸਾਨੂੰ ਸਿਨੇਮੇ ਦੇ ਰੂਪ ਦੇ ਵਿੱਚ ਵੀ ਚੰਗੇ ਲੱਗੇ, ਇਸੇ ਕਰਕੇ ਸਾਨੂੰ ਛਣਕਾਟਿਆਂ ਦੇ ਰੂਪ ਵਿੱਚ ਵੀ ਚੰਗੇ ਲੱਗੇ। ਸੋ ਦੁੱਖ ਹੋਇਆ ਇਸ ਗੱਲ ਦੇ ਉੱਤੇ, ਬੇਹੱਦ ਦੁੱਖ ਹੋਇਆ। ਮੇਰੇ ਬੜੇ ਪਰਮ ਪਿਆਰੇ ਮਿੱਤਰ ਨੇ ਸਿਡਨੀ ਤੋਂ ਪ੍ਰਭਜੋਤ ਸਿੰਘ ਸੰਧੂ, ਉਹ ਉਹਨਾਂ ਦੇ ਨਾਲ ਅਫਸਰਸ਼ਾਹੀ ਦੇ ਵਿੱਚ ਵੀ ਰਹੇ ਆ, ਉਹ ਉਹਨਾਂ ਦੇ ਨਾਲ ਇੱਥੇ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਵੀ ਰਹੇ ਆ।
ਉਹ ਦੱਸਦੇ ਸੀ ਅੱਜ ਮੈਨੂੰ, ਕਹਿੰਦੇ ਜੀ ਭੱਲਾ ਸਾਹਿਬ ਡਾਕਟਰ ਜਦੋਂ ਬਣੇ ਨਾ, ਜਦੋਂ ਡਾਕਟਰ Jaswinder bhalla ਨੂੰ ਅਸੀਂ ਜਾਣਦੇ ਹਾਂ, ਉਹ ਕਹਿੰਦੇ ਜੀ ਉਸ ਵੇਲੇ ਤੋਂ ਲੈ ਕੇ ਅੱਜ ਤੱਕ ਐਸੀ ਗੂੜ੍ਹੀ ਸਾਂਝ ਸੀ ਜਿਹੜੀ ਕਦੇ ਟੁੱਟਣੀ ਨਹੀਂ ਸੀ, ਪਰ ਵਕਤ ਨੇ ਤੋੜ ਦਿੱਤੀ। Punjabi ਕਲਾ ਖੇਤਰ ਦੇ ਵਿੱਚ ਜੋੜੀਆਂ ਪੈਸੇ ਕਰਕੇ, ਪ੍ਰਸਿੱਧੀ ਕਰਕੇ, ਮੈਂ ਅੱਗੇ ਨਿਕਲਾਂ, ਇਹ ਪਿੱਛੇ ਰਹਿ ਜੇ, ਇਹਦੇ ਕਰਕੇ ਮੈਂ ਨਹੀਂ, ਮੇਰੇ ਕਰਕੇ ਇਹ ਆ, ਇਹਦੇ ਕਰਕੇ ਟੁੱਟਦੀਆਂ ਵੇਖੀਆਂ, ਪਰ ਕੁਦਰਤ ਦੇ ਵੱਲੋਂ ਜੋੜੀ ਤੋੜ ਦਿੱਤੀ ਜਾਵੇ, ਇਹ ਸਾਡੇ ਕੋਲੇ ਬਹੁਤ ਘੱਟ ਉਦਾਹਰਨ ਆ। ਅਸੀਂ ਮੁਹੰਮਦ ਸਦੀਕ ਸਾਹਿਬ ਤੇ ਬੀਬੀ ਰਣਜੀਤ ਕੌਰ ਨੂੰ ਵੀ 35 ਸਾਲਾਂ ਬਾਅਦ ਅੱਡ ਹੁੰਦੇ ਵੇਖਿਆ। ਅਸੀਂ ਇੱਥੇ ਭੁਪਿੰਦਰ ਗਿੱਲ ਤੇ ਮਿਸ ਨੀਲਮ ਨੂੰ ਵੀ ਅੱਡ ਹੁੰਦੇ ਵੇਖਿਆ। ਅਸੀਂ ਇੱਥੇ ਜੋੜੀ ਟੁੱਟਦੀ ਆ ਜਿਹੜੀ ਗੀਤਕਾਰਨੀ ਤੇ ਗਾਇਕਾ ਦੇ ਤੌਰ ਦੇ ਉੱਤੇ ਰਾਣੀ ਰਣਦੀਪ ਤੇ ਅਮਰਦੀਪ ਗਿੱਲ ਨੂੰ ਵੀ ਦੇਖਿਆ। ਅਸੀਂ ਹੋਰ ਵੀ ਇੱਥੇ ਆਤਮਾ ਸਿੰਘ ਤੇ ਅਮਨ ਰੋਜ਼ੀ ਨੂੰ ਵੀ ਦੇਖਿਆ ਅੱਡ ਹੁੰਦੇ ਵੱਖ-ਵੱਖ ਕਾਰਨਾਂ ਕਰਕੇ। ਉਹ ਜਿਉਂਦੇ ਜੀ ਵੱਖ-ਵੱਖ ਕਾਰਨਾਂ ਕਰਕੇ ਅੱਡ ਹੋਏ, ਪਰ ਭੱਲਾ ਤੇ ਬਾਲਾ ਇਹਨਾਂ ਦੀ ਜੋੜੀ ਕੁਦਰਤ ਨੇ ਤੋੜੀ ਆ। ਭੱਲਾ ਸਾਹਿਬ, ਤੁਹਾਨੂੰ ਅਸੀਂ ਹਮੇਸ਼ਾ ਚੇਤੇ ਕਰਾਂਗੇ। ਤੁਹਾਡਾ ਪਰਿਵਾਰ ਬਹੁਤ ਸਿਆਣਾ, ਪੁਖਰਾਜ ਭੱਲਾ, ਤੁਹਾਡੀ ਧਰਮ ਪਤਨੀ, ਤੁਹਾਡੀ ਬੇਟੀ, ਸਾਰੇ ਬੜੇ ਚੰਗੇ ਆ। ਉਹ ਵੀ ਤੁਹਾਨੂੰ ਕਦੇ ਭੁੱਲਣਗੇ ਨਹੀਂ ਤੇ ਸਾਡੇ ਵਰਗੇ ਲੋਕ ਵੀ ਕਦੇ ਭੁੱਲਣਗੇ ਨਹੀਂ, ਕਿਉਂਕਿ ਤੁਸੀਂ ਭੁੱਲਣਯੋਗ ਹੋ ਹੀ ਨਹੀਂ। ਤੁਸੀਂ 65 ਸਾਲ ਦੀ ਉਮਰ ਦੇ ਵਿੱਚ ਸਭ ਕੁਝ ਵੰਡ ਕੇ ਤੁਰ ਗਏ ਤੇ ਤੁਹਾਡੇ ਅਸੀਂ ਜ਼ਿੰਦਗੀ ਜਿਉਣ ਦੀ ਕਲਾ ਦੇ ਆਸ਼ਿਕ ਆਂ। ਕਿਸੇ ਨੂੰ ਪਤਾ ਨਹੀਂ ਹੁੰਦਾ, ਉਹ ਚਾਰ ਡਾਇਲੋਗ ਸੁਣ ਕੇ ਤੇ ਰਾਏ ਬਣਾ ਲੈਂਦੇ ਵੀ ਇਹ ਬੰਦਾ ਕਿਵੇਂ ਆ, ਇਹ ਤਾਂ ਐਂ ਆ, ਇਹ ਤਾਂ ਫਲਾਣੀ ਆ, ਢੀਂਗੜੀ ਆ। ਪਰ ਤੁਸੀਂ ਸੱਚੀ ਮੁੱਚੀ ਵੱਡੇ ਮਨੁੱਖ ਸੀ ਤੇ ਜਿਹੜੀ ਤੁਹਾਡੇ ਵਿੱਚ
ਇਹ ਰਿਪੋਰਟ ਤੁਸੀਂ ਵੇਖੀ, ਇਹਦੇ ਵਿੱਚ ਇਹਨਾਂ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ। Jaswinder bhalla ਦੇ ਜਿਹੜੇ ਬੈਸਟ ਫਰੈਂਡ ਨੇ, ਲਾਈਕ ਉਹਨਾਂ ਦੇ ਵਾਸਤੇ ਬਹੁਤ ਵੱਡਾ ਇੱਕ ਝਟਕਾ ਹੈ ਕਿ ਜਿਹਦੇ ਨਾਲ ਹਮੇਸ਼ਾ ਉੱਠਦੇ ਬੈਠਦੇ ਰਹੇ ਨੇ, ਉੱਠਦੇ ਬਹਿੰਦੇ ਰਹੇ ਨੇ, ਹੁਣ ਉਹ ਦੁਨੀਆ ਤੇ ਨਹੀਂ ਰਵੇ। ਇੱਥੇ ਉਹਨਾਂ ਨੇ ਉਹਨਾਂ ਦੀ ਮੂਵੀਜ਼ ਦੀ ਗੱਲ ਕੀਤੀ, ਉਹਨਾਂ ਨੇ ਜਿਹੜੀਆਂ ਮੂਵੀਜ਼ ਦੇ ਵਿੱਚ ਗੱਲਾਂ ਕੀਤੀਆਂ, ਉਹਨਾਂ ਦੇ ਜਿਹੜੇ ਡਾਇਲਾਗ ਬਹੁਤ ਮਸ਼ਹੂਰ ਹੋਏ, ਇੰਨੇ ਕੁ ਮਸ਼ਹੂਰ ਨੇ ਕਿ ਬੱਚੇ ਬੱਚੇ ਨੂੰ ਉਹਨਾਂ ਦੇ ਮੂਵੀਜ਼ ਦੇ ਜਿਹੜੇ ਡਾਇਲਾਗ ਨੇ ਉਹ ਯਾਦ ਨੇ। ਕਿਸੇ ਕੋਲੋਂ, ਤੁਸੀਂ ਕਿਸੇ ਵੀ ਬੱਚੇ ਕੋਲੋਂ ਪੁੱਛੋ ਕਿ ਉਹਨਾਂ ਦੀ ਮੂਵੀ ਦਾ ਡਾਇਲਾਗ ਦੱਸੋ, ਠੀਕ ਹੈ, ਤੇ ਹਰ ਕਿਸੇ ਦੇ ਮੂੰਹ ਤੇ ਉਹਨਾਂ ਦੇ ਡਾਇਲਾਗ ਜਿਹੜੇ ਸਨ ਚੜ੍ਹੇ ਦੇ ਸਨ ਤੇ ਅੱਜ ਤੱਕ ਉਹਨਾਂ ਨੂੰ ਲਾਈਕ ਯਾਦ ਰੱਖਿਆ ਗਿਆ। ਮਤਲਬ ਮੂਵੀਜ਼ ਵਾਹਵਾ ਹੀ ਪੁਰਾਣੀਆਂ ਹੋ ਗਈਆਂ ਨੇ, ਲੇਕਿਨ ਸਟਿਲ ਉਹ ਮੂਵੀਜ਼ ਇੰਨੀਆਂ ਪਸੰਦ ਕੀਤੀਆਂ ਜਾਂਦੀਆਂ ਨੇ ਕਿ ਜੋ ਵੀ ਵੇਖਦਾ ਉਹ ਤਾਰੀਫ ਕੀਤੇ ਬਗੈਰ ਤੇ ਰਹਿੰਦਾ ਹੀ ਨਹੀਂ। ਤੇ ਬਹੁਤ ਵੱਡਾ ਨਾਂ ਸੀ, ਬਹੁਤ ਵੱਡਾ ਉਹਨਾਂ ਨੇ ਕੰਮ ਕੀਤਾ ਤੇ ਅੱਜ ਉਹ ਦੁਨੀਆ ਤੇ ਨਹੀਂ ਰਹੇ। ਬਹੁਤ ਅਫਸੋਸ ਦੀ ਗੱਲ ਹੈ। ਮੈਨੂੰ ਇਹ ਅੱਜ ਹੀ ਇਸ ਨਿਊਜ਼ ਦਾ ਪਤਾ ਲੱਗਿਆ। ਤੁਸੀਂ ਕੀ ਕਹੋਗੇ, ਤੁਹਾਡੀ ਕਿਹੜੀ ਫੇਵਰੇਟ ਮੂਵੀ ਹੈ ਇਹਨਾਂ ਦੀ ਕਿ ਤੁਹਾਨੂੰ ਹਮੇਸ਼ਾ ਉਹ ਯਾਦ ਰਵੇਗੀ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।